ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭ ਮੈਨਮਜ਼ਾਰ ਬਰਨਾਲਾ ਦੀ ਮੈਨੇਜਮੈਂਟ ਕਮੇਟੀ ਅਤੇ ਪ੍ਰਿੰਸੀਪਲ ਕਰਮ ਸਿੰਘ ਖੰਡਾਰੀ ਜੀ ਦੀ ਜਿਹੜੀ ਹੈਗਾ ਰਹਿਨਮਾਈ ਦੇ ਹੇਠ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਨੂੰ ਮਨਾਉਂਦੇ ਹਾਂ ਹਰ ਸਾਲ ਦੀ ਤਰ੍ਹਾਂ ਅੱਜ ਬੱਚਿਆਂ ਦੇ ਮੁਕਾਬਲੇ ਕਰਵਾਏ ਗਏ ਨੇ ਜਿਸ ਵਿੱਚ ਦਸਤਾਰ ਸਜਾਓ ਮੁਕਾਬਲਾ ਜਪਜੀ ਸਾਹਿਬ ਸ਼ੁੱਧ ਉਚਾਰਨ ਅਤੇ ਲਿਖਤੀ ਟੈਸਟ ਜਿਹੜਾ ਇੱਕ ਪੈਂਫਲੈਟ ਦਿੱਤਾ ਜਾਂਦਾ ਹੈਗਾ ਗੁਰੂ ਸਾਹਿਬ ਦੇ ਜੀਵਨ ਬਾਰੇ ਉਹ ਬੱਚਿਆਂ ਦਾ ਜਿਹੜਾ ਲਿਖਤੀ ਟੈਸਟ ਹੁੰਦਾ ਇਸ ਮੁਕਾਬਲੇ ਦੇ ਵਿੱਚ ਲਗਭਗ 17 ਸਕੂਲਾਂ ਦੇ 850 ਦੇ ਕਰੀਬ ਵਿਦਿਆਰਥੀਆਂ ਨੇ ਹਿੱਸਾ ਲਿਆਗਾ ਤੋ ਇਹ ਬੱਚਿਆਂ ਨੂੰ ਉਹਨਾਂ ਦੇ ਵਿਰਸੇ ਨਾਲ ਜੋੜਨ ਦਾ ਇੱਕ ਉਪਰਾਲਾ ਹੈਗਾ ਜਿਹੜਾ ਅਸੀਂ ਕਰ ਰਹੇ ਹਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗਲਤਾਨ ਹੋ ਰਹੀ ਹੈ ਉਸ ਨੂੰ ਉਸ ਪਾਸੇ ਤੋਂ ਮੋੜਨ ਲਈ ਅਜਿਹੇ ਉਪਰਾਲੇ ਬਹੁਤ ਜ਼ਰੂਰੀ ਹਨ ਅਸੀਂ ਧੰਨਵਾਦੀ ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮੈਨੇਜਮੈਂਟ ਕਮੇਟੀ ਜੋ ਹਰ ਸਾਲ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹਨ ਲਗਭਗ ਪਿਛਲੇ 30 ਸਾਲਾਂ ਤੋਂ ਇਹ ਮੁਕਾਬਲੇ ਜਿਹੜੇ ਹੁੰਦੇ ਆ ਰਹੇ ਹਨ ਜਿਸੇ ਸੰਗਤਾਂ ਨੂੰ ਭਰਾਈ ਜਾਂਦਾ ਹਾਂ ਉੱਥੇ ਗੁਰਦੁਆਰਾ ਸਿੰਘ ਸਭਾ ਮੇਨ ਬਾਜ਼ਾਰ ਬਰਨਾਲਾ ਦੀ ਪ੍ਰਬੰਧਕ ਕਮੇਟੀ ਤੇ ਗਿਆਨੀ ਕਰਮ ਸਿੰਘ ਭੰਡਾਰੀ ਜਿਹੜੇ ਪਿਛਲੇ ਬਹੁਤ ਸਾਲਾਂ ਤੋਂ ਬੱਚਿਆਂ ਦੇ ਮੁਕਾਬਲੇ ਕਰਾਉਂਦੇ ਨੇ ਵੱਖ-ਵੱਖ ਸਕੂਲਾਂ ਤੋਂ ਚਿੱਠੀਆਂ ਭੇਜ ਕੇ ਪੈਂਫਲਟ ਛਾਪ ਕੇ ਉਹ ਮੁਕਾਬਲੇ ਹੁੰਦੇ ਨੇ ਤੇ ਉਹ ਮੁਕਾਬਲੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਦੇ ਗੁਰੂ ਅਰਜਨ ਦੇਵ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਤੇ ਕਰਾਏ ਜਾਂਦੇ ਨੇ ਹਜ਼ਾਰਾਂ ਵਿਦਿਆਰਥੀਆਂ ਦੇ ਵਿੱਚ ਭਾਗ ਲੈਂਦੇ ਨੇ ਲੰਗਰ ਪਾਣੀ ਚੱਲਦੇ ਨੇ ਤੁਹਾਨੂੰ ਕਈ ਮੁਕਾਬਲੇ ਹੋ ਜਿਸ ਵਿੱਚ ਮੈਂ ਜੱਜ ਜੀ ਸਾਹਿਬ ਦੇ ਮੁਕਾਲਾ ਵਿੱਚ

ਜੋ ਹੈ ਪੰਚ ਪਰਵਾਨ ਪੰਚ ਪ੍ਰਦਾਨ ਪੰਚਾਇ ਪਾਵੇ ਦਰਗਿਆਂ ਵਾਨ ਪੰਚਾਇ ਸੋ ਹੈ ਦਰਰਾ ਜਾਣ ਪੰਚਾ ਕਾ ਗੁਰ ਇੱਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਨਾ ਨਾਹੀ ਸੁਮਾਰ ਤੌਲ ਧਰਮ ਦਇਆ ਕਾ ਪੂਤ ਸੰਤੋਖਤਾ ਪ੍ਰਖਿਆ ਜਨਸੂ ਜਿਨੇ ਲਿਖੇ ਤਿਸਰ ਨਾਏ ਜੈਪੁਰ ਮਾਇ ਤੇ ਸਤੇ ਪਾਇ ਜੇਤਾ ਕੀਤਾ ਤੇਤਾ ਨਾਓ ਬਿਨਾਂ ਵੈਣਾ ਕੋ ਥਾ ਖੁਦਤ ਕਵਣ ਕਹਾ ਵਿਚਾਰ ਬਾਰਿਆਂ ਨਾ ਜਾਵਾ ਇੱਕ ਵਾਰ ਜੋਤੁਤ ਭਾਵੇ ਸਾਈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨੰਕਾਰ ਪੰਜ ਪਿਆਰੇ ਦੇ ਨਾਮ ਤੇ ਦਸ ਗੁਰਾਂ ਦੇ ਨਾਮ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੂਸਰੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਛੇਵੇਂ ਗੁਰੂ ਸ੍ਰੀ ਗੁਰੂ ਹਰ ਹਰゴਬਿੰਦ ਸਿੰਘ ਜੀ ਸੱਤਵੇਂ ਗੁਰੂ ਸ੍ਰੀ ਗੁਰੂ ਹਰ Rai ਜੀ ਅੱਠਵੇਂ ਗੁਰੂ ਸ੍ਰੀ ਗੁਰੂ ਹਰਿ ਕ੍ਰਿਸ਼ਨ ਜੀ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮੈਂ ਪੰਜਾਬ ਪਿਆਰ ਦੇ ਵਿੱਚ ਵੀ ਆਪਣੀ ਫਰਸਟ ਪੋਜੀਸ਼ਨ ਹਾਸਿਲ ਕੀਤੀ ਹੈ ਪਹਿਲੇ ਪਈ ਬਿਆਸ ਸਿੰਘ ਜੀ ਪਈ ਤਰਮ ਸਿੰਘ ਜੀ ਪਈ ਹਮਤ ਸਿੰਘ ਜੀ ਪਈ ਸਾਬੇ ਸਿੰਘ ਜੀ ਤੇ ਪਈ ਮੋਤਮ ਸਿੰਘ ਜੀ ਤੇ ਚਾਰ ਸੈਬਜ਼ਾਦੇ ਪਹਿਲੇ ਅੰ ਪਹਿਲੇ ਜੀ ਬਾਬਾ ਜੀ ਸਿੰਘ ਜੀ ਬਾਬਾ ਜਗਾ ਸਿੰਘ ਜੀ ਬਾਬਾ ਫਤ ਸਿੰਘ ਜੀ ਤੇ ਬਾਬਾ ਦਰਾਵਰ ਸਿੰਘ ਜੀ ਮੈਂ ਸਰੇ ਗੁਰਦੁਆਰਾ ਸਿੰਘ ਸਭਾ ਬਰਨਾਲਾ ਦੇਖੇ ਧਾਰਮਿਕ ਮੁਕਾਬਲੇ ਵਿੱਚ ਹਿੱਸਾ ਲਿਆ ਜਿਸ ਵਿੱਚ ਦਸਤਾਰ ਮੁਕਾਬਲੇ ਕੰਟ ਜਪਜੀ ਸਾਹਿਬ ਕੰਟ ਮੁਕਾਬਲੇ ਲਿਖਤੀ ਟੈਸਟ ਅਦੇ ਮੁਕਾਬਲੇ ਹੋਏ ਹਨ ਜਿਨ੍ਹਾਂ ਵਿੱਚ ਮੈਂ ਦਸਤਾਰ ਮੁਕਾਬਲੇ ਵਿੱਚ ਭਾਗ ਲਿਆ ਜਿਸ ਵਿੱਚ ਮੇਰਾ ਫਰਸਟ ਪ੍ਰਾਈਜ਼ ਆਇਆ